ਹਰਸਿਮਰਤ ਕੌਰ ਬਾਦਲ ਦੇ ਵੱਲੋਂ CM ਭਗਵੰਤ ਮਾਨ ਦੇ ਉੱਤੇ ਤਵਾ ਰੱਖ ਦਿੱਤਾ ਗਿਆ। ਆਖਿਰਕਾਰ ਇਹੋ ਜਿਹਾ ਕੀ ਹੋ ਗਿਆ? ਲੰਘੇ ਕੁਝ ਦਿਨਾਂ ਪਹਿਲਾਂ ਇੱਕ ਵੀਡੀਓ ਵਾਇਰਲ ਹੁੰਦੀ ਹੈ, ਕੀਤੀ ਜਾਂਦੀ ਹੈ, ਵੱਖ-ਵੱਖ ਚੈਨਲਸ ਉਸ ਵੀਡੀਓ ਨੂੰ ਦਿਖਾਉਂਦੇ ਨੇ, ਜਿਸ ਦੇ ਵਿੱਚ CM ਭਗਵੰਤ ਮਾਨ ਬੀਬੀ ਹਰਸਿਮਰਤ ਕੌਰ ਬਾਦਲ ਦੀ ਨਕਲ ਉਤਾਰਦੇ ਦਿਖਾਈ ਦਿੰਦੇ ਨੇ। ਹਰਸਿਮਰਤ ਕੌਰ ਬਾਦਲ ਦੇ ਵਾਂਗ ਰੋ ਕੇ ਦਿਖਾਉਂਦੇ ਨੇ ਔਰ ਉਸ ਅਵਸਥਾ ਦੇ ਵਿੱਚ, ਉਸ ਸਥਿਤੀ ਦੇ ਵਿੱਚ ਉੱਥੇ ਹਾਸਾ ਪੈ ਗਿਆ। ਐਡਾ ਜ਼ਿਆਦਾ ਹਾਸਾ ਉੱਥੇ ਪਿਆ ਕਿ ਲੋਕ ਹਾਸਾ ਸਦੂਰੇ ਹੋ ਗਏ। ਪਰ ਉਸ ਤੋਂ ਬਾਅਦ ਹੁਣ ਐਂ ਪ੍ਰਤੀਤ ਹੋ ਰਿਹਾ ਕਿ ਹਰਸਿਮਰਤ ਕੌਰ ਬਾਦਲ ਨੇ ਉਸ ਗੱਲ ਦਾ ਵੀ ਬਦਲਾ CM ਭਗਵੰਤ ਮਾਨ ਤੋਂ ਲੈ ਲਿਆ। ਹਰਸਿਮਰਤ ਕੌਰ ਬਾਦਲ ਨੇ ਇੱਕ ਬਿਆਨ ਜਾਰੀ ਕੀਤਾ, ਜਿਸ ਬਿਆਨ ਦੇ ਵਿੱਚ CM ਭਗਵੰਤ ਮਾਨ ਦੇ ਖਿਲਾਫ ਸਿੱਧੀਆਂ ਗੱਲਾਂ ਕਰਦੇ ਹਰਸਿਮਰਤ ਕੌਰ ਬਾਦਲ ਸੁਣਾਈ ਦਿੱਤੇ। ਹਰਸਿਮਰਤ ਕੌਰ ਬਾਦਲ ਨੇ ਇੱਥੋਂ ਤੱਕ ਕਹਿ ਦਿੱਤਾ ਕਿ CM ਭਗਵੰਤ ਮਾਨ ਦੀ ਬੀਜੇਪੀ ਦੇ ਲੀਡਰਾਂ ਨਾਲ ਖਾਸੀ ਸਾਂਝ ਹੈ। ਹੁਣ ਇੱਥੇ ਗੱਲ ਇਹ ਖੜਦੀ ਹੈ ਕਿ ਗੱਠਜੋੜ ਤਾਂ ਤੁਹਾਡੀ ਪਾਰਟੀ ਦੇ ਨਾਲ ਰਹੇ ਨੇ, ਤਾਲੁਕਾਤ ਤੁਹਾਡੀ ਪਾਰਟੀ ਦੇ ਨਾਲ ਰਹੇ ਨੇ। ਸਪੈਸ਼ਲੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਿੱਲੀ ਤੋਂ ਚੰਡੀਗੜ੍ਹ ਹਵਾਈ ਜਹਾਜ਼ ਤੇ ਆਉਂਦੇ ਨੇ, ਉੱਥੇ ਆ ਕੇ ਰੁਕਦੇ ਨੇ, ਰੁਕ ਕੇ ਤੇ ਬਾਦਲ ਪਰਿਵਾਰ ਨੂੰ ਮਿਲਣ ਵੀ ਪਹੁੰਚਦੇ ਨੇ, ਉਹਨਾਂ ਨੂੰ ਗਲ ਵੀ ਲਾਇਆ ਜਾਂਦਾ ਆ, ਬੈਠ ਕੇ ਗੱਲਬਾਤ ਵੀ ਹੁੰਦੀ ਹੈ। ਰਿਸ਼ਤੇ ਤਾਂ ਤੁਹਾਡੇ ਨੇ, ਦੋਸਤੀ ਜਾਂ ਤਲਕਾਤ ਤੁਹਾਡੇ ਨੇ, ਪਰ ਤੁਸੀਂ ਹੁਣ ਐਨ ਸਥਿਤੀ ਤੇ ਆ ਕੇ ਦੂਸਰਿਆਂ ਤੇ ਵੀ ਮੜ੍ਹਦੇ ਨਜ਼ਰ ਆ ਰਹੇ ਹੋ। ਇੱਥੇ ਆ ਕੇ ਕਿਤੇ ਨਾ ਕਿਤੇ ਸਵਾਲ ਖੜੇ ਹੁੰਦੇ ਨੇ। ਖੈਰ, ਹਰਸਿਮਰਤ ਕੌਰ ਬਾਦਲ ਨੇ ਕਿਹਾ ਕਿ ਬੀਜੇਪੀ ਦੇ ਨਾਲ ਸਿੱਧੇ ਤਾਲੁਕਾਤ CM ਭਗਵੰਤ ਮਾਨ ਦੇ ਨੇ। ਉਹਨਾਂ ਨੇ ਕਿਹਾ ਕਿ BSF ਦਾ ਦਾਇਰਾ ਵਧਾ ਦਿੱਤਾ ਗਿਆ, ਪਰ ਜੇ ਵਧਾ ਦਿੱਤਾ ਗਿਆ ਤੇ ਹੁਣੀ ਤੁਹਾਨੂੰ ਕਿਉਂ ਯਾਦ ਆਇਆ BSF ਦਾ ਦਾਇਰਾ? ਉਸ ਵੇਲੇ ਕਿਉਂ ਨਹੀਂ ਇਸ ਬਾਰੇ ਆਵਾਜ਼ ਚੁੱਕੀ ਗਈ ਕਿ BSF ਦਾ ਦਾਇਰਾ ਜਿਹੜਾ ਉਹ ਵਧਾ ਦਿੱਤਾ ਗਿਆ, ਕੇਂਦਰ ਜਿਹੜੀ ਹੈ ਉਹ ਪੰਜਾਬ ਦੇ ਵਿੱਚ ਪੈਰ ਪਸਾਰਨ ਨੂੰ ਕਾਹਲੀ ਹੈ? ਇਹ ਗੱਲਾਂ ਪਹਿਲਾਂ ਕਿਉਂ ਨਹੀਂ ਕੀਤੀਆਂ ਗਈਆਂ? ਹੁਣ ਆ ਕੇ ਜਦੋਂ ਬੀਜੇਪੀ ਦੇ ਨਾਲ ਦਾਲ ਗਲੀ ਨਹੀਂ, ਹੁਣ ਆ ਕੇ ਕਿਉਂ ਇਹ ਗੱਲਾਂ ਚੇਤੇ ਆ ਰਹੀਆਂ ਨੇ? ਖੈਰ, ਹਰਸਿਮਰਤ ਕੌਰ ਬਾਦਲ ਨੇ ਬਿਆਨ ਸਾਂਝਾ ਕੀਤਾ ਜਿਸ ਦੇ ਵਿੱਚ CM ਭਗਵੰਤ ਮਾਨ ਦੇ ਵਿਰੁੱਧ ਉਹਨਾਂ ਦੇ ਖਿਲਾਫ ਬੜੀਆਂ ਗੱਲਾਂ ਕਹੀਆਂ ਗਈਆਂ। ਇੱਥੋਂ ਤੱਕ ਕਹਿ ਦਿੱਤਾ ਗਿਆ ਕਿ CM ਭਗਵੰਤ ਮਾਨ ਦੀ ਰੀੜ੍ਹ ਦੀ ਹੱਡੀ ਦੇ ਵਿੱਚ ਦਮ ਹੈ ਨਹੀਂ। ਆਖਿਰਕਾਰ ਬੀਬੀ ਹਰਸਿਮਰਤ ਕੌਰ ਬਾਦਲ ਨੇ ਕਿਉਂ ਇਹ ਗੱਲ ਕਹੀ, ਕਿਉਂ ਇਹ ਬਿਆਨ ਦਿੱਤਾ ਹੈ ਔਰ ਇਸ ਤੋਂ ਲਹਿਦਾ ਹੋਰ ਕੀ ਕੁਝ ਬੋਲੇ ਨੇ, ਆਓ ਉਹਨਾਂ ਦੇ ਵੱਲੋਂ ਸੁਣ ਲੈਂਦੇ।
ਅੱਜ ਨਸ਼ੇ ਸਿਖਰਾਂ ਤਾਈਂ ਪਹੁੰਚੇ ਹੋਏ ਨੇ। ਆ ਕਾਂਗਰਸ ਨੇ ਤੇ ਝਾੜੂ ਨੇ, ਗੁਟਕਾ ਸਾਹਿਬ ਦੀ ਸਹੁੰ ਕਾਂਗਰਸ ਨੇ ਖਾਧੀ ਸੀ, ਗਾਰੰਟੀ ਝਾੜੂ ਨੇ ਦਿੱਤੀ ਸੀ ਕਿ 10 ਦਿਨ 'ਚ ਖਤਮ ਕਰ ਦੇਣਗੇ। 7 ਸਾਲਾਂ 'ਚ 7 ਗੁਣਾ ਨਸ਼ੇ ਕਿਵੇਂ ਵੱਧ ਗਏ ਨੇ? ਇਹ ਤਾਂ ਅੰਮ੍ਰਿਤਸਰ ਦੇ MLA ਸਾਹਿਬ ਖੁਦ ਦੱਸ ਰਹੇ ਨੇ ਕਿ ਪੈਸੇ ਉੱਪਰ ਤਾਈਂ ਜਾ ਰਹੇ ਨੇ। ਤੇ ਲੋਕਾਂ ਨੂੰ ਵੀ ਸਮਝਣਾ ਚਾਹੀਦਾ ਹੈ ਕਿ ਜਿਹੋ ਜਿਹਾ ਮੁਖੀ ਹੋਊਗਾ, ਫਿਰ ਕੰਮਕਾਰ ਤਾਂ ਥੱਲੇ ਉਹੋ ਜਿਹੇ ਹੋਣਗੇ। ਜਿਹੜਾ ਆਪ ਜੋ ਕਰਦਾ, ਤੁਹਾਡੇ ਜਵਾਕਾਂ ਨੂੰ ਵੀ ਉਹਨੂੰ ਉਹੀ ਕਰਾਉਣਾ ਹੈ। ਸੋ ਇਹੋ ਜਿਹੀ ਪਾਰਟੀਆਂ ਨੂੰ, ਇਹੋ ਜਿਹੇ ਮੁਖੀਆਂ ਤੋਂ ਪੰਜਾਬ ਦਾ ਖਹਿੜਾ ਛਡਾਓ, ਜਿਹੜੀ ਆਪ ਦੀ ਕੁਰਸੀ ਦੀ ਖਾਤਰ ਪੰਜਾਬ ਦਾ ਹਰ ਹੱਕ ਵੇਚ ਚੁੱਕੇ ਨੇ। ਇੰਨਾ ਕਰਜ਼ਾਈ ਪੰਜਾਬ ਨੂੰ ਕਰਤਾ ਹੈ ਕਿ ਪਤਾ ਨਹੀਂ ਇਸ ਦਲਦਲ ਤੋਂ ਕੱਢਣ ਵਾਸਤੇ ਕਿੰਨਾ ਸਮਾਂ ਲੱਗ ਜਾਊਗਾ। ਇੱਕ ਬੱਚਾ ਪੰਜਾਬ ਤੇ ਜੰਮਦਾ ਹੈ, 1.25 ਲੱਖ ਦੇ ਕਰਜ਼ਾ ਲੈ ਕੇ ਸਿਰ ਤੇ ਜੰਮਦਾ ਹੈ। ਇਹਨਾਂ ਦੋਵਾਂ ਕਰਕੇ, ਜਿਨ੍ਹਾਂ ਨੇ 7 ਸਾਲਾਂ 'ਚ, ਦੋਵਾਂ ਪਾਰਟੀਆਂ ਨੇ 50 ਸਾਲ 'ਚ ਕਰਜ਼ਾ ਜਿੰਨਾ ਨਹੀਂ ਚੜਿਆ ਸੀ, ਇਹਨਾਂ ਦੋਵਾਂ ਨੇ 7 ਸਾਲ 'ਚ ਚਾੜਤਾ। ਤਾਂ ਉਹੀ ਤਾਂ ਮੈਂ ਕਹਿ ਰਹੀ ਹਾਂ ਕਿ ਇਹੋ ਜਿਹਾ ਬਦਲਾਅ ਪੰਜਾਬ 'ਚ ਆਇਆ ਹੈ ਕਿ ਹੁਣ ਕੰਮ ਨਹੀਂ, ਇਕੱਲੇ ਗੱਲਾਂ ਹੁੰਦੀਆਂ ਨੇ। ਜਿਹੜਾ ਕਹਿੰਦਾ ਸੀ ਸੱਥਾਂ ਤੋਂ ਸਰਕਾਰ ਚੱਲੂਗੀ, ਤੁਹਾਡੇ ਵਿੱਚ ਰਵਾਂਗਾ, ਨਾ ਮਕਾਨ ਚਾਹੀਦਾ ਹੈ, ਨਾ ਸਿਕਿਉਰਿਟੀ ਚਾਹੀਦੀ ਹੈ, ਨਾ ਗੱਡੀਆਂ ਚਾਹੀਦੀਆਂ ਨੇ। ਹੁਣ ਸਿਕਿਉਰਿਟੀ ਤਾਂ ਮੈਨੂੰ ਲੱਗਦਾ ਇਹਦੀ ਤਾਂ ਜਿੰਨੇ ਬਾਦਲ ਸਾਹਿਬ ਦੀ ਹੁੰਦੀ ਸੀ, ਉਹਨਾਂ ਤਾਂ ਇਹਦੇ ਪਰਿਵਾਰ ਦੇ ਮੈਂਬਰਾਂ ਦੀ ਹੈਗੀ, ਇਹ ਵੀ ਤਾਂ ਉਸ ਤੋਂ ਵੀ 4 ਗੁਣਾ ਹੈਗੀਆਂ। ਬਾਦਲ ਸਾਹਿਬ ਦੇ ਕੋਲ ਤਾਂ ਇੱਕ ਸੀਐਮ ਹਾਊਸ ਹੁੰਦਾ ਸੀ, ਇਹ ਪੰਜ ਰੱਖੀ ਬੈਠਿਆ ਹੈ। ਤੇ ਗੱਡੀਆਂ ਤੋਂ ਪੁੱਛੋ ਨਹੀਂ, ਭੈਣ ਜੀ ਤੇ ਭਾਬੀ ਜੀ ਦੀ ਉਹ ਗਿਣ ਲਓ ਤੇ ਬਾਕੀ ਕੇਜਰੀਵਾਲ ਦੀ ਗਿਣ ਲਓ। ਤਾਂ ਹੀ ਤਾਂ ਪੰਜਾਬ ਦੀ ਕਾਨੂੰਨ ਅਵਸਥਾ ਵਿਵਸਥਾ ਦੀ ਧੱਜੀਆਂ ਉੱਡ ਰਹੀਆਂ, ਕਿਉਂਕਿ ਸਾਰੀ ਪੁਲਿਸ ਤਾਂ ਇਹਦੀ ਰੱਖਿਆ 'ਚ ਲੱਗੀ ਹੋਈ ਹੈ। ਜਿਹੜਾ ਕਹਿੰਦਾ ਸੀ ਆਮ ਲੋਕਾਂ ਦੇ ਵਿੱਚ, ਆਮ ਘਰਾਂ ਦੇ ਬੰਦੇ ਆ, ਆਮ ਲੋਕਾਂ ਦੇ ਵਿੱਚ ਰਹੋਗੇ, ਹੁਣ ਆਮ ਲੋਕਾਂ ਤੋਂ ਇੰਨਾ ਡਰ ਕੇ ਇੰਨੀ ਪੁਲਿਸ ਲੈ ਕੇ ਕਿਉਂ ਫਿਰਦਾ ਹੈ? ਕਿਉਂਕਿ ਇਹਨੂੰ ਵੀ ਪਤਾ ਆਮ ਲੋਕਾਂ ਦੇ ਨੇੜੇ ਜਿਸ ਦਿਨ ਲੱਗਿਆ, ਇਹਨਾਂ ਨੇ ਜੁੱਤੀਆਂ ਮਾਰਨੀਆਂ ਨੇ।
Subscribe to One India channel and never miss an update.